ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ। ਅੱਜ ਜੋ ਪਿੰਡ ਧੱਤਲ ਵਿੱਚ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅੱਜ ਸਾਡੇ ਛੋਟੇ ਵੀਰ ਰਣਜੀਤ ਸਿੰਘ ਨੂੰ ਜੋ SC BC youth wing ਦਾ ਚੇਅਰਮੈਨ ਪੰਜਾਬ ਵਾਈਸ ਨਿਯੁਕਤ ਕਰਕੇ ਜਾ ਰਹੇ ਹਾਂ। ਮੇਰੇ ਨਾਲ ਮੇਰੇ ਭਰਾ ਸਰਵਣ ਸਿੰਘ ਮੱਟੂ ਜੀ ਪੰਜਾਬ ਚੇਅਰਮੈਨ, ਰਣਜੀਤ ਸਿੰਘ ਚੌਧਰੀ ਜੀ ਰਾਸ਼ਟਰੀ ਚੇਅਰਮੈਨ, ਰਜੇਸ਼ ਕੁਮਾਰ ਜੱਸੀ ਜੀ ਕੌਮੀ ਚੇਅਰਮੈਨ ਔਰ ਭੈਣ ਰੇਖਾ ਜੀ ਕੌਮੀ ਚੇਅਰਮੈਨ ਔਰ ਬਾਊ ਜੀ ਜਿਹੜੇ ਯੂਥ ਵਿੰਗ ਦੇ ਚੇਅਰਮੈਨ ਸਾਜਨ ਸਿੰਘ ਪੀਏ ਔਰ ਮੇਰੇ ਵੀਰ ਵੱਖਰੇ ਵੱਖਰੇ ਸਾਡੇ ਬਜ਼ੁਰਗ ਪਿੰਡ ਧੱਤਲ ਤੋਂ ਸਾਡੇ ਨਾਲ ਖੜੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਜੋ ਵੀਰ ਰਣਜੀਤ ਸਿੰਘ ਨੂੰ ਅਸੀਂ ਅੱਜ ਅਹੁਦਾ ਔਰ ਸੇਵਾ ਸਮਾਜ ਵੱਲੋਂ ਲਾ ਕੇ ਜਾ ਰਹੇ ਹਾਂ, ਇਮਾਨਦਾਰੀ ਨਾਲ ਸੇਵਾ ਕਰਨਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।